ਜੇ ਅੱਜ ਤੋਂ ਬਾਅਦ ਤੂੰ ਇੱਥੇ ਨਜ਼ਰ ਆਇਆ ਮੈਨੂੰ ਤੇ ਤਾਂ ਲੱਤ ਬਾਂਹ ਤੋੜ ਦੇਣੀ ਆ। ਤੂੰ ਗੋਲੀਆਂ ਵੇਚਣ ਤੋਂ ਹਟਣਾ ਨਹੀਂ ਹਟਣਾ, ਇਹ ਦੱਸ ਦੇ। ਤੂੰ ਨਸ਼ੇ ਦੀਆਂ ਗੋਲੀਆਂ ਵੇਚਣ ਤੋਂ ਹਟਣਾ ਨਹੀਂ ਹਟਣਾ, ਇਹ ਦੱਸ। ਨਸ਼ੇ ਦੀਆਂ ਗੋਲੀਆਂ ਵੇਚਣ ਤੋਂ ਹਟਣਾ ਨਹੀਂ ਇੱਥੋਂ?
ਠੀਕ ਆ, ਤੁਸੀਂ ਕਹਿ ਤਾ, ਅਸੀਂ ਸੁਣ ਲਈ।
ਬਸ ਚੱਲ ਜਾ ਘਰ ਨੂੰ, ਚੱਲ ਜਾ, ਇੱਥੇ ਨਜ਼ਰ ਨਹੀਂ ਆਉਣਾ ਚਾਹੀਦਾ ਮੈਨੂੰ। ਤੂੰ ਹੁਣ ਕਿੰਨੀਆਂ ਗੋਲੀਆਂ ਵੇਚੀਆਂ ਇੱਧਰ ਆ, ਕੱਢ ਇੱਥੋਂ।
ਭਰਾਵਾ, ਮੈਂ ਤਾਂ ਇੱਕ ਦਿੱਤੀ ਆ ਮੈਂ।
ਤੂੰ ਕਿਉਂ ਦਿੱਤੀ ਉਹਨੂੰ? ਤੂੰ ਕਿਉਂ ਵੇਚਦਾ?
ਮੈਂ ਕਾਹਦੇ ਵੇਚਣੀ ਆ? ਉਹ ਮੁੰਡਾ ਦੋਸਤ ਆ, ਲੈ ਗਿਆ ਅਗਲਾ ਮੇਰਾ।
ਤੂੰ ਇੱਥੇ ਨਜ਼ਰ ਨਹੀਂ ਆਉਣਾ ਚਾਹੀਦਾ।
ਠੀਕ ਆ ਭਾਜੀ।
ਚੱਲ ਜਾ ਘਰ ਨੂੰ, ਚੱਲ ਜਾ। ਲਾਲਾ, सुन ले, आज के बाद तू टांगे तोड़ दे, मैं तेरे लिए खड़ा हूँ। कोई भी नशेड़ी आता है ना इधर, देख, दुकानदारी तेरी खराब होती है, समझ गया ना?
ਨਮਸਕਾਰ, ਮੈਂ ਸੁਨੀਲ ਲਾਖਾ Hosiarpur ਤੋਂ Punjab Tak ਲਈ। ਅੱਜ ਇੱਕ ਸਵੇਰ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨਸ਼ੇੜੀ ਨੂੰ ਸਰਕਾਰੀ ਹਸਪਤਾਲ Hosiarpur ਦੇ ਬਾਹਰ ਉਹਨੂੰ ਦਬਕਿਆ ਜਾਂਦਾ ਹੈ, ਫੜਿਆ ਜਾਂਦਾ ਹੈ, ਵੀਡੀਓ ਬਣਾਈ ਗਈ ਹੈ ਔਰ ਉਹ ਵੀਡੀਓ ਜਿਹੜੀ ਹੈ ਉਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਪੋਲ ਖੋਲ੍ਹਦਾ ਹੈ ਜੋ ਕਿ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਸਮਾਜ ਸੇਵੀ ਜਿਹੜੇ ਸੰਸਥਾ ਦੇ ਆਗੂ ਨੇ ਉਹਨਾਂ ਨੇ ਇਹ ਵੀਡੀਓ ਬਣਾਈ ਹੈ ਔਰ ਜਿਸ ਦੇ ਵਿੱਚ ਉਹ ਮੰਨਦਾ ਵੀ ਪਿਆ ਹੈ ਕਿ ਮੈਂ ਇੱਕ ਗੋਲੀ ਵੇਚੀ ਹੈ ਜਾਂ ਇਹ ਨਸ਼ੇ ਦੀਆਂ ਗੋਲੀਆਂ ਵੇਚਦਾ ਹੈ। ਪਹਿਲਾਂ ਵੀ ਬਹੁਤ ਸਾਰੇ ਇਦਾਂ ਦੇ ਜਿਹੜੇ ਆਪਰੇਸ਼ਨ ਰੰਗ ਲਾਏ ਨੇ। ਸਾਡੇ ਨਾਲ ਲੱਕੀ ਜੀ ਮੌਜੂਦ ਨੇ, ਲੱਕੀ ਠਾਕੁਰ। ਹਾਂਜੀ ਸਰ, ਇਹ ਜਿਹੜੀ ਵੀਡੀਓ ਤੁਸੀਂ ਬਣਾਈ ਹੈ, ਇਹ ਵੀਡੀਓ ਕਦੋਂ ਦੀ ਆ ਤੇ ਇਹਦੇ ਵਿੱਚ ਉਹ ਲੜਕਾ ਜਿਹੜਾ ਹੈ, ਕੌਣ ਆ? ਤੁਸੀਂ ਜਰਾ ਇਹਦੀ ਵਿਸਤਾਰ ਨਾਲ ਜਾਣਕਾਰੀ ਦਿਓ।
ਜੈ ਸ਼੍ਰੀ ਰਾਮ। ਅੱਜ ਸਵੇਰੇ ਕੋਈ 6:30 7 ਵਜੇ ਮੈਨੂੰ ਫੋਨ ਆਉਂਦਾ, ਜਿਹਦੇ ਵਿੱਚ ਉੱਥੋਂ ਹੀ ਕਿਸੇ ਨੇ ਮੈਨੂੰ ਫੋਨ ਕੀਤਾ, ਜਿਹਦਾ ਪਹਿਲਾਂ ਮੇਰੀ ਕੋਈ 5-6 ਮਹੀਨੇ ਤੋਂ ਇਹ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਔਰ ਇੱਥੇ ਹੀ ਸਿਵਲ ਹਸਪਤਾਲ ਦੇ ਬਾਹਰ ਜਿਹੜਾ ਨਸ਼ੇੜੀ ਆ ਉਹ ਨਸ਼ਾ ਵੇਚਦੇ ਵੀ ਸੀਗੇ ਪਹਿਲਾਂ, ਫਿਰ 2 ਮਹੀਨੇ ਵੀ ਠੱਲ ਪੈ ਗਈ ਸੀ ਕਿ ਨਹੀਂ ਇਸ ਤਰ੍ਹਾਂ ਦਾ ਕਾਰੋਬਾਰ ਹੋ ਰਿਹਾ ਸੀਗਾ, ਲੇਕਿਨ ਹੁਣ ਫਿਰ ਦੁਬਾਰਾ ਸਟਾਰਟ ਹੋ ਗਿਆ। ਉਸ ਟਾਈਮ ਜਦੋਂ ਮੈਂ ਇਹ ਮੁਹਿੰਮ ਛੇੜੀ ਸੀ, ਉਸ ਟਾਈਮ ਮੈਂ ਕਾਫੀ ਆਪਣੇ ਤੌਰ 'ਤੇ ਹੀ ਉਹਨਾਂ ਦੇ ਨਾਲ ਭਿੜਿਆ ਸੀਗਾ ਜਾਂ ਜਿੱਤਾ ਵੀ ਸੀਗਾ। ਫਿਰ ਪ੍ਰਸ਼ਾਸਨ ਮੈਨੂੰ ਕਹਿੰਦਾ ਵੀ ਲੱਕੀ, ਤੂੰ ਹੱਥੋਂ ਪਾਈ ਨਹੀਂ ਹੋਣਾ ਵੀ ਇੱਦਾਂ ਕਰਨਾ। ਚਲੋ ਮੈਂ ਕਿਹਾ ਸਰ ਵੀ ਜਦੋਂ ਉਹ ਮੈਨੂੰ ਪੈਂਦੇ ਫਿਰ ਮੈਨੂੰ ਪੈਣਾ ਹੀ ਪੈਣਾ। ਉਸ ਤੋਂ ਬਾਅਦ ਉੱਥੇ ਅੰਦਰ ਚੌਂਕੀ ਬਣਾ ਦਿੱਤੀ ਗਈ। ਚੌਂਕੀ ਬਣਾਉਣ ਦੇ ਬਾਅਦ ਥੋੜ੍ਹਾ ਜਿਹਾ ਵੀ ਸ਼ਾਂਤੀ ਹੋ ਗਈ। ਉਸ ਤੋਂ ਬਾਅਦ ਫਿਰ ਹੁਣ ਦੁਬਾਰਾ ਫਿਰ ਸਟਾਰਟ ਹੋ ਗਿਆ। ਜਦ ਸਵੇਰੇ ਮੈਨੂੰ ਫੋਨ ਆਇਆ, ਮੈਂ ਜਾ ਕੇ ਉੱਥੇ ਫੜਿਆ, ਦੋ ਉੱਥੋਂ ਨੱਠ ਗਏ ਸੀ, ਇੱਕ ਜਿਹੜਾ ਤੁਸੀਂ ਵੀਡੀਓ ਦੇਖ ਰਹੇ ਆ ਜਿਹਦੇ ਵਿੱਚ ਉਹ ਮੰਨਦਾ ਪਿਆ ਵੀ ਮੈਂ ਗੋਲੀਆਂ ਵੇਚਦਾ ਔਰ ਉਹਨੇ ਖੁਦ ਉਹ ਇਹ ਵੀ ਵਰਡਿੰਗ ਬੋਲਦਾ ਵੀ ਤੁਸੀਂ ਘੰਟੇ ਬਾਅਦ ਆ ਕੇ ਦੇਖੋ ਤੇ ਚਿੱਟਾ ਹੀ ਵਿਕਣਾ ਹੈ, ਹੋਰ ਵੀ ਨਸ਼ੇ ਉੱਥੇ ਵਿਕਦੇ ਆ। ਹੁਣ ਜਿਸ ਤਰ੍ਹਾਂ ਇਹ ਅਸੀਂ ਦੇਖੋ ਪ੍ਰਸ਼ਾਸਨ ਦਾ ਸਾਥ ਦੇ ਰਹੇ ਹਾਂ, ਲੇਕਿਨ ਪ੍ਰਸ਼ਾਸਨ ਵੀ ਜ਼ਿਆਦਾ ਸਾਡਾ ਸਾਥ ਦੇਵੇ। ਜਿਹੜੀ ਚੌਂਕੀ ਬਣਾਈ ਆ ਉਹਨਾਂ ਨੂੰ ਚਾਹੀਦਾ ਬਾਹਰ ਆ ਕੇ ਦੇਖਣ, ਨਾ ਕਿ ਚੌਂਕੀ ਦੇ ਅੰਦਰ ਬੈਠੇ ਰਹਿਣ।
ਅੰਦਰ ਬੈਠੇ ਰਹਿੰਦੇ ਆ।
ਹਾਂਜੀ।
ਬਿਲਕੁਲ ਬਿਲਕੁਲ, ਇਹ ਗੱਲ ਸਹੀ ਹੈ ਕਿ ਪਹਿਲਾਂ ਜਦੋਂ ਇੱਥੇ ਮੁਲਾਜ਼ਮ ਦੋ ਲਗਾਏ ਗਏ ਸੀ ਹਸਪੀਟਲ ਦੇ ਅੰਦਰ ਤੇ ਦੰਗਾ ਫਸਾਦ ਹੁੰਦਾ ਸੀਗਾ, ਉਸ ਤੋਂ ਬਾਅਦ ਇਹ ਨਸ਼ਿਆਂ ਦਾ ਜਿਹੜਾ ਮੁੱਦਾ ਹੈ, ਇਹ ਲੱਕੀ ਠਾਕੁਰ ਜੀ ਨੇ ਬਹੁਤ ਵੱਡੇ ਪੱਧਰ ਤੇ ਚੁੱਕਿਆ ਸੀ ਔਰ ਕਾਫੀ ਜਿਹੜੇ ਨਸ਼ੇੜੀ ਇੱਥੇ ਇਲਾਜ ਕਰਾਉਣ ਲਈ ਆਉਂਦੇ ਸੀ, ਗੋਲੀਆਂ ਲੈਂਦੇ ਸੀ ਤੇ ਬਾਹਰ ਜਾ ਕੇ ਵੇਚਦੇ ਸੀਗੇ ਤੇ ਬਾਹਰ ਉਹਨਾਂ ਗੋਲੀਆਂ ਦੇ ਬਦਲੇ ਜਿਹੜਾ ਚਿੱਟਾ ਨਸ਼ੀਲਾ ਪਦਾਰਥ ਲੈਂਦੇ ਸੀਗੇ ਔਰ ਕਈ ਮੌਤਾਂ ਵੀ ਹੋਈਆਂ ਹਨ। ਔਰ ਪੁਲਿਸ ਨੇ ਛਾਪੇਮਾਰੀ ਕੀਤੀ, ਉਸ ਤੋਂ ਬਾਅਦ ਚੌਂਕੀ ਬਣਾਈ ਗਈ, ਪਰ ਚੌਂਕੀ ਦੇ ਜਿਹੜੇ ਕਰਮਚਾਰੀ ਨੇ ਔਰ ਫਿਰ ਉਹ ਕਾਰਵਾਈ ਨਹੀਂ ਕਰ ਰਹੇ, ਬਾਹਰ ਚੱਕਰ ਨਹੀਂ ਮਾਰਦੇ, ਬਿਲਕੁਲ ਕਮਰੇ ਵਿੱਚ ਬੈਠੇ ਆਰਾਮ ਕਰਦੇ ਨੇ, ਜਿਸ ਨੂੰ ਲੈ ਕੇ ਜਿਹੜਾ ਹੁਣ ਵੀ ਇਹਨਾਂ ਨੇ ਭੇਤ ਖੋਲ੍ਹਿਆ ਹੈ। ਅੱਛਾ, ਇਸ ਬਾਰੇ ਤੁਹਾਡੀ ਉੱਚ ਅਧਿਕਾਰੀਆਂ ਦੇ ਨਾਲ, ਪੁਲਿਸ ਅਧਿਕਾਰੀਆਂ ਨਾਲ ਨਹੀਂ ਕੋਈ ਵੀ ਗੱਲਬਾਤ ਹੋਈ ਹੈ?
ਨਹੀਂ, ਅੱਜ ਫੋਨ ਆਇਆ ਸੀ ਮੈਨੂੰ ਡੀਐਸਪੀ ਸਾਹਿਬ ਦਾ, ਡੀਐਸਪੀ ਸਿਟੀ ਦੇਵਤਾ ਸ਼ਰਮਾ ਜੀ ਦਾ, ਤੇ ਉਹਨਾਂ ਨੂੰ ਵੀਡੀਓ ਭੇਜਤੀ ਸੀ ਮੈਂ। ਉਹਨਾਂ ਨੇ ਪੁੱਛਿਆ ਵੀਡੀਓ ਕਿਹੜੀ, ਮੈਂ ਵੀਡੀਓ ਭੇਜੀ ਔਰ ਉਹਨਾਂ ਨੂੰ ਦੱਸਿਆ ਵੀ ਕਿ ਪਹਿਲਾਂ ਇੱਦਾਂ ਹੋਇਆ ਸੀਗਾ ਔਰ ਮੈਂ ਇੱਥੇ ਕਾਫੀ ਹੱਦ ਤੱਕ ਵੀ ਆਪਣੇ ਆਪ ਨੂੰ ਜਿੱਦਾਂ ਨਸ਼ਾ ਦੇ ਖਿਲਾਫ ਚੱਲਿਆ ਔਰ ਨਸ਼ਾ ਬੰਦ ਕਰਾਇਆ ਸੀਗਾ, ਲੇਕਿਨ ਹੁਣ ਫਿਰ ਦੁਬਾਰਾ ਸਟਾਰਟ ਹੋ ਗਿਆ। ਔਰ ਮੈਂ ਸਰਕਾਰ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਨੂੰ 48 ਘੰਟੇ ਦੇ ਦਿਓ, ਮੈਂ Hoshiarpur 'ਚ ਨਸ਼ਾ ਬੰਦ ਕਰਕੇ ਦਿਖਾ ਦੂੰਗਾ।
ਹੂੰ
ਔਰ ਦੇਖੋ, ਰੱਖੜੀ ਦਾ ਤਿਉਹਾਰ ਆ ਰਿਹਾ, ਮੈਂ ਜਿੱਦਾਂ ਵੀ ਹੈਗਾ ਕੋਈ ਭੈਣਾਂ ਆਪਣੇ ਭਰਾਵਾਂ ਤੋਂ ਵੰਚਿਤ ਨਹੀਂ ਰਹਿਣਗੀਆਂ। ਤੇ ਨਸ਼ਾ ਕਰਕੇ ਕਈ ਭਰਾ ਸਾਡੇ ਜਿਹੜੇ ਆ ਆਪਣੀ ਜਵਾਨੀ ਵਿੱਚ ਹੀ ਹਾਂ, ਜ਼ਿੰਦਗੀ ਬਚਾ ਸਕਦੇ ਆ।
ਹੂੰ ਜ਼ਿੰਦਗੀ ਬਚਾ ਸਕਦੇ ਆ।
ਔਰ ਜਿੰਨੀਆਂ ਸਾਡੀਆਂ ਭੈਣਾਂ ਵਿਧਵਾ ਹੋਈਆਂ ਨਸ਼ਿਆਂ ਦੇ ਕਰਕੇ, ਉਹਨਾਂ ਦੇ ਆਦਮੀ ਨੇ ਨਸ਼ਾ ਕਰਕੇ ਆਪਣੀ ਜ਼ਿੰਦਗੀ ਗਵਾਤੀ ਆ, ਮਾਵਾਂ ਨੇ ਆਪਣੇ ਜਵਾਨ ਪੁੱਤ ਗਵਾਤੇ ਆ। ਇਹਦੇ ਲਈ ਜੇ ਵੀ ਮੇਰਾ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਮੈਨੂੰ 48 ਘੰਟੇ ਦਿਓ, ਮੈਂ ਨਸ਼ਾ ਖਤਮ ਕਰਕੇ ਦਊਂਗਾ, ਇਹਨਾਂ ਕੋਲ ਨਹੀਂ ਹੁੰਦਾ। ਪਰ ਸ਼ਰਮ ਚੈਲੰਜ ਹੈ ਇਹਨਾਂ ਨੂੰ।
ਸੋ ਤੁਸੀਂ ਗੱਲਬਾਤ ਸੁਣੀ ਹੈ ਕਿ ਇੱਥੇ ਤੱਕ ਵੀ ਇਹਨਾਂ ਨੇ ਜਿਹੜਾ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਚੈਲੰਜ ਕਰ ਦਿੱਤਾ ਹੈ ਕਿ ਮੈਨੂੰ ਕੁਝ ਸਮਾਂ ਦਿਓ, ਮੈਂ ਇਹ ਨਸ਼ਾ ਰੋਕ ਕੇ ਵਿਖਾਊਂਗਾ। ਅਸੀਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਦਿਖਾਲਦੇ ਹਾਂ ਜਿਸ ਜਗ੍ਹਾ ਦੇ ਉੱਤੇ, ਕਿਉਂਕਿ ਉਹ ਜਗ੍ਹਾ ਇਸ ਕਰਕੇ ਖਾਸ ਹੈ, ਜ਼ਿਲ੍ਹੇ ਦਾ ਸਰਕਾਰੀ ਹਸਪਤਾਲ ਜਿਹੜਾ ਜ਼ਿਲ੍ਹਾ ਪੱਧਰੀ, ਉੱਥੇ ਸੀਐਮਓ ਸਾਹਿਬ, ਐਸਐਮਓ ਸਾਹਿਬ ਔਰ ਜ਼ਿਲ੍ਹਾ ਸਿਹਤ ਅਫਸਰ, ਸਾਰੇ ਹੀ ਜਿਹੜੇ ਸਿਹਤ ਵਿਭਾਗ ਦੇ ਉੱਚ ਅਧਿਕਾਰੀ ਇੱਥੇ ਪਹੁੰਚਦੇ ਨੇ। ਔਰ ਬਿਲਕੁਲ ਹਸਪਤਾਲ ਦੇ ਪਿਛਲੇ ਪਾਸੇ ਜਿਹੜੇ ਕੈਬਨਿਟ ਮੰਤਰੀ ਨੇ ਔਰ ਕੁਝ ਹੀ ਦੂਰੀ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਜੋ ਇੱਥੇ ਦੇ ਸਾਂਸਦ ਨੇ, ਉਹਨਾਂ ਦਾ ਸਕੈਨ ਸੈਂਟਰ ਹੈ। ਔਰ ਇੰਨੇ ਵੱਡੇ ਵੱਡੇ ਲੀਡਰ ਹੋਣ ਦੇ ਬਾਵਜੂਦ ਵੀ Hoshiarpur ਦੇ ਵਿੱਚ ਇਸ ਤਰ੍ਹਾਂ ਦੇ ਨਾਲ ਸ਼ਰੇਆਮ ਨਸ਼ਾ ਵਿਕਣਾ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਹਨ। ਸਰਕਾਰੀ ਹਸਪਤਾਲ ਦੇ ਸਾਹਮਣੇ ਇਸ ਵੇਲੇ ਖੜਾ ਹੈ, ਇਹ ਉਹੀ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਤੇ ਜਿਹੜੀ ਵੀਡੀਓ ਜਿਹੜੀ ਵਾਇਰਲ ਹੋਈ ਹੈ ਔਰ ਇਸ ਜਗ੍ਹਾ ਦੇ ਉੱਤੇ ਜਿਹੜੇ ਨਸ਼ੇੜੀ ਨੇ ਉਹ ਲਗਾਤਾਰ ਖੜੇ ਰਹਿੰਦੇ ਨੇ ਔਰ ਇੱਥੇ ਨਸ਼ਾ ਕਰਦੇ ਨੇ, ਗੋਲੀਆਂ ਵੇਚਦੇ ਨੇ। ਜਦੋਂ ਇਹ ਵੀਡੀਓ ਵਾਇਰਲ ਹੋਈ ਹੈ, ਆ ਦੇਖੋ ਵੀ ਕਿ ਇੱਦਾਂ ਲੋਕ ਜਿਹੜੇ ਆ ਬੇਮਤਲਬ ਇੱਥੇ ਘੁੰਮਦੇ ਰਹੇ, ਪੁਲਿਸ ਪ੍ਰਸ਼ਾਸਨ ਜਿਹੜਾ ਇਹਨਾਂ ਵੱਲ ਧਿਆਨ ਨਹੀਂ ਦੇ ਰਿਹਾ। ਅੰਦਰ ਚੌਂਕੀ ਬਣੀ ਹੋਈ ਹੈ ਔਰ ਚੌਂਕੀ ਜਿਹੜੀ ਹੈ ਉਹ ਪੁਲਿਸ ਅਧਿਕਾਰੀ ਬਾਹਰ ਨਹੀਂ ਆਉਂਦੇ। ਜਦੋਂ ਵੀਡੀਓ ਵਾਇਰਲ ਹੋਈ ਹੈ ਤਾਂ ਉਸ ਤੋਂ ਬਾਅਦ ਜਿਹੜੀ ਤੁਸੀਂ ਸਭ ਦੇਖ ਸਕਦੇ ਹੋ, ਮੀਡੀਆ ਦੇ ਐਕਟਿਵ ਹੋਣ ਦੇ ਨਾਲ ਇਹ ਪੁਲਿਸ ਦੀ ਜਿਹੜੀ ਇੱਥੇ ਗੱਡੀ ਆ ਕੇ ਖੜੀ ਹੋ ਗਈ ਹੈ ਔਰ ਇੱਥੇ ਕੋਈ ਵੀ ਜਿਹੜਾ ਇੱਧਰ ਉੱਧਰ ਜਿਹਦਾ ਲੜਕਾ ਹੈ ਕੋਈ ਵੀ ਦਿਖਾਈ ਨਹੀਂ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਦੇ ਉੱਤੇ ਪੁਲਿਸ ਮੁਲਾਜ਼ਮ ਖੜੇ ਨੇ ਸਾਰੇ ਪਾਸੇ ਬਿਲਕੁਲ ਖਾਲੀ ਖਾਲੀ ਤੁਹਾਨੂੰ ਦਿਖਾਈ ਦੇ ਰਿਹਾ ਹੈ। ਇਹ ਸਿਰਫ ਇੱਕ ਮੀਡੀਆ ਦੇ ਇੰਟਰਫੇਸ ਦਾ ਜਾਂ ਆਪਾਂ ਕਹਿ ਸਕਦੇ ਹਾਂ ਇਹ ਪਹੁੰਚਣ ਤੇ ਹੀ ਸਾਰਾ ਇਹ ਖਾਲੀ ਖਾਲੀ, ਨਹੀਂ ਤਾਂ ਇੱਥੇ ਕਾਫੀ ਜਿਹੜਾ ਜਮਾਵੜਾ, ਜੋ ਕਿ ਨਸ਼ਾ ਛੁਡਾਊ ਕੇਂਦਰ ਤੋਂ ਦਵਾਈ ਲੈਣ ਆਉਂਦੇ ਹਨ ਜਾਂ ਨਸ਼ਾ ਇੱਥੇ ਵੇਚਦੇ ਹਨ ਜਾਂ ਹਰਕਤਾਂ ਕਰਨ ਲਈ ਇੱਥੇ ਖੜੇ ਹੁੰਦੇ ਹਨ। ਪਰ ਪੁਲਿਸ ਪ੍ਰਸ਼ਾਸਨ ਉਦੋਂ ਹੀ ਐਕਟਿਵ ਹੁੰਦਾ ਹੈ ਜਦੋਂ ਮੀਡੀਆ ਹਾਈਲਾਈਟ ਇਹਨਾਂ ਗੱਲਾਂ ਨੂੰ ਕਰਦਾ ਹੈ ਜਾਂ ਕੋਈ ਕਾਰਵਾਈ ਕਰਨੇ ਦੇ ਲਈ ਇਹ ਖਬਰ ਚੱਲਦੀ ਹੈ ਜਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਕੋਲ ਪਹੁੰਚਦੇ ਹੈ, ਫਿਰ ਹੀ ਐਕਟਿਵ ਹੁੰਦਾ ਹੈ। ਇਹ ਫਿਰ ਉਸੇ ਤਰ੍ਹਾਂ ਦੇ ਨਾਲ ਜਿਹੜਾ ਜਿਸ ਤਰ੍ਹਾਂ ਦਾ ਪਹਿਲਾਂ ਕੰਮ ਚੱਲਦਾ ਹੈ, ਉਸੇ ਤਰ੍ਹਾਂ ਦਾ ਫਿਰ ਨਸ਼ਾ ਵਿਕਣ ਲੱਗ ਪੈਂਦਾ, ਫਿਰ ਨਸ਼ੇੜੀ ਖੜੇ ਹੋਣ ਲੱਗ ਪੈਂਦੇ ਨੇ। ਤੇ ਗੱਲ ਕੋਸ਼ਿਸ਼ ਕਰਦੇ ਹਾਂ ਵੀ ਅਧਿਕਾਰੀਆਂ ਦੇ ਨਾਲ ਵੀ ਜੇ ਕੋਈ ਗੱਲ ਕਰਦਾ ਹੈ, ਤੁਹਾਨੂੰ ਜਿਹੜੀ ਅਸੀਂ ਦਿਖਾਉਂਦੇ ਹਾਂ। ਐਸਪੀ ਸਾਹਿਬ ਇੱਥੇ ਪਹੁੰਚੇ ਹਨ ਔਰ ਐਸਐਚਓ ਸਾਹਿਬ ਵੀ ਇੱਥੇ ਪਹੁੰਚੇ ਹਨ ਔਰ ਗੱਲਬਾਤ ਜਿਹੜੀ ਹੋ ਰਹੀ ਹੈ। ਐਸਪੀ ਡੀ ਪਹੁੰਚੇ ਹਨ, ਐਸਐਚਓ ਜਿਹੜੇ ਮਾਡਲ ਟਾਊਨ ਇੱਥੇ ਪਹੁੰਚੇ ਹਨ ਔਰ ਜਿਹੜਾ ਮੁਆਇਨਾ ਕੀਤਾ ਜਾ ਰਿਹਾ ਹੈ। ਜਿਹੜੇ ਲੜਕੇ ਨੇ ਖੁਦ ਕਬੂਲਿਆ ਹੈ ਕਿ ਇੱਥੇ ਜਿਹੜੀਆਂ ਨਸ਼ੇ ਦੀਆਂ ਗੋਲੀਆਂ ਤੇ ਚਿੱਟਾ ਜਿਹੜਾ ਵੇਚਿਆ ਜਾ ਰਿਹਾ, ਉਸ ਤੋਂ ਪਹਿਲਾਂ ਹੀ ਜਿਹੜਾ ਆ ਇਹ ਸਾਰਾ ਖਾਲੀ ਕਰ ਦਿੱਤਾ ਗਿਆ। ਹਸਪੀਟਲ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਹਸਪੀਟਲ ਦੇ ਬਿਲਕੁਲ ਗੇਟ ਦੇ ਬਾਹਰ ਦੀਆਂ ਇਹ ਤਸਵੀਰਾਂ ਹਨ ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਲੜਕੇ ਦੀ ਇਹ Video Viral ਹੋਈ ਹੈ, ਉਸ ਦੀ ਜਿਹੜੀ ਹੈ ਉਹ ਜਾਂਚ ਪੜਤਾਲ ਜਾਂ ਉਹਨੂੰ ਪਹਿਚਾਣਿਆ ਜਾਵੇ ਤਾਂ ਉਸ ਤੇ ਕਾਰਵਾਈ ਕੀਤੀ ਜਾਵੇ। ਗੱਲ ਕਰਦੇ ਹਾਂ ਐਸਪੀ ਡੀ ਸਾਹਿਬ ਨਾਲ ਵੀ ਉਹਨਾਂ ਦਾ ਇਸ ਵਕਤ ਕੀ ਕਹਿਣਾ ਹੈ। ਇੱਕ Video Viral ਹੋਈ ਸੀ ਸਵੇਰੇ, ਉਸ ਤੋਂ ਬਾਅਦ ਜਿਹੜੇ ਕਾਫੀ ਪੁਲਿਸ ਪ੍ਰਸ਼ਾਸਨ ਹਰਕਤ 'ਚ ਆਇਆ ਹੈ। ਕੀ ਮਾਮਲਾ, ਕੀ ਕਾਰਵਾਈ ਕੀਤੀ ਜਾਵੇ?
ਇੱਕ ਸਾਨੂੰ ਕੁਝ ਸਮਾਂ ਪਹਿਲਾਂ ਨਾ ਇੱਕ ਨਿਊਜ਼ ਮਿਲੀ ਸੀਗੀ ਕਿ ਇੱਕ ਵੀਡੀਓ ਵਾਇਰਲ ਹੋਈ ਹੈ ਸਿਵਲ ਹਸਪੀਟਲ ਦੇ ਬਾਹਰ ਦੀ, ਜਿਹਦੇ ਵਿੱਚ ਇੱਕ ਅਨਨੋਨ ਜਿਹੜਾ ਬੰਦਾ ਹੈ ਉਹ ਡਰੱਗ ਜਿਹੜੀ ਹੈਗੀ ਪੈਡਲਿੰਗ ਕਰ ਰਿਹਾ ਉਹਦੀ। ਇਹਦੇ ਸੰਬੰਧ ਦੇ ਵਿੱਚ ਅਸੀਂ ਤੁਰੰਤ ਜਿਹੜਾ ਸੀ ਆਪਾਂ ਮੌਕੇ ਦੇ ਉੱਪਰ ਪੁੱਜਿਆ ਮੈਂ ਸਿਵਲ ਹਸਪੀਟਲ ਦੇ ਬਾਹਰ, ਮੇਰੇ ਨਾਲ ਡੀਐਸਪੀ ਸਿਟੀ ਹੈ, ਨਾਲ ਐਸਐਚਓ ਸਿਟੀ ਹੈ। ਆਪਾਂ ਇੱਥੇ ਨਾਕਾਬੰਦੀ ਕਰ ਰਹੇ ਹਾਂ ਤੇ ਜਿਹੜਾ ਸਸਪੈਕਟ ਉਹਦੇ ਵਿੱਚ ਸਾਨੂੰ ਦਿਖਾਈ ਦੇ ਰਿਹਾ ਵੀਡੀਓ ਦੇ ਵਿੱਚ, ਉਹਦੀ ਵੀ ਆਇਡੈਂਟੀਫਿਕੇਸ਼ਨ ਵਾਸਤੇ ਸਾਡੀਆਂ ਵੱਖ-ਵੱਖ ਟੀਮਾਂ ਗਈਆਂ ਹੋਈਆਂ ਤੇ ਉਹਦੇ ਕੋਲੋਂ ਜਿਸ ਤਰ੍ਹਾਂ ਦੀ ਕੋਈ ਰਿਕਵਰੀ ਹੁੰਦੀ ਹੈ, ਆਪਾਂ ਲੀਗਲ ਐਕਸ਼ਨ ਜਿਹੜਾ ਹੈਗਾ ਉਹ ਲਵਾਂਗੇ। ਇੱਥੇ ਆਉਣ ਤੋਂ ਜਦੋਂ ਮੈਂ ਗਰਾਊਂਡ ਲੈਵਲ ਦੇ ਉੱਪਰ ਸਾਰੇ ਬੰਦੇ ਨਾਲ ਗੱਲਬਾਤ ਕੀਤੀ ਹੈਗੀ ਹੈ, ਇਹ ਪਤਾ ਲੱਗਿਆ ਕਿ ਇੱਥੇ ਮਾਰਨਿੰਗ ਟਾਈਮ ਦੇ ਵਿੱਚ ਜਿਹੜਾ ਹੈਗਾ ਉਹ ਡਰੱਗ ਪੈਡਲਿੰਗ ਸੰਬੰਧੀ ਜਿਹੜੀਆਂ ਹੈਗੀਆਂ ਰਿਪੋਰਟਾਂ ਮਸੂਲ ਹੋਈਆਂ। ਇਸ ਨੂੰ ਚੀਜ਼ ਨੂੰ ਦੇਖਦੇ ਹੋਏ ਅਸੀਂ ਇੱਥੇ ਜਿਹੜੀ ਡੇਲੀ ਜਿਹੜੀ ਨਾਕਾਬੰਦੀ ਆਪਾਂ ਕਰ ਰਹੇ ਹਾਂ ਤੇ ਇਹ ਵੀ ਦੱਸਣਾ ਚਾਹਾਂਗਾ ਕਿ ਇੱਥੇ ਆਲਰੇਡੀ ਸਾਡੇ ਜਿਹੜੇ ਹੈਗੇ ਪੰਜ ਮੁਲਾਜ਼ਮ ਜਿਹੜੇ ਹੈਗੇ ਤੈਨਾਤ ਹੈ, ਲੇਕਿਨ ਉਹਨਾਂ ਦੀ ਪ੍ਰੈਜ਼ੈਂਸ ਦੇ ਬਾਵਜੂਦ ਵੀ ਅਗਰ ਕੋਈ ਡਰੱਗ ਪੈਡਲਿੰਗ ਹੁੰਦੀ ਹੈ, ਇਹ ਬੜਾ ਗੰਭੀਰ ਮੁੱਦਾ ਹੈ। ਇਸ ਸੰਬੰਧੀ ਜਿਹੜਾ ਹੈਗਾ ਆਪਾਂ ਪ੍ਰੋਪਰ ਜਿਹੜੀ ਹੈਗੀ ਇਹਦੀ ਵੈਰੀਫਿਕੇਸ਼ਨ ਕਰਾਂਗੇ ਤੇ ਉਹਨਾਂ ਦੇ ਅਗੇਂਸਟ ਵੀ ਜਿਸ ਤਰ੍ਹਾਂ ਦਾ ਕੋਈ ਡਿਪਾਰਟਮੈਂਟਲ ਐਕਸ਼ਨ ਜਿਹੜਾ ਹੈਗਾ ਉਹ ਇਨੀਸ਼ੀਏਟ ਕਰਾਂਗੇ।
ਸਰ, ਤੁਹਾਡੇ ਆਉਣ ਤੋਂ ਪਹਿਲਾਂ ਜਿਹੜੇ ਇੱਥੇ ਕਾਫੀ ਨੌਜਵਾਨ ਖੜੇ ਸੀ ਜਾਂ ਕਿਸ ਤਰ੍ਹਾਂ ਦਾ, ਉਹ ਖਾਲੀ ਕੀਤੇ ਗਏ? ਨਹੀਂ ਤਾਂ ਪ੍ਰੋਪਰ ਦੇਖਿਆ ਜਾਂਦਾ ਵੀ ਇੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਮੁਲਾਜ਼ਮ ਜਾਂ ਪੀਸੀਆਰ ਵਾਲੇ ਕੋਈ ਇੱਥੇ ਦੇਖੇ ਨਹੀਂ ਜਾਂਦੇ, ਕਾਰਵਾਈ ਕਿਸੇ ਤਰ੍ਹਾਂ ਦੀ ਵੀ?
ਨਹੀਂ, ਦੇਖੋ, ਇਹਦੇ ਵਿੱਚ ਨਾ ਤੁਹਾਨੂੰ ਮੈਂ ਜਿਵੇਂ ਕਿ ਦੱਸਿਆ ਕਿ ਹੁਣ ਆਪਾਂ ਨੂੰ ਗਰਾਊਂਡ ਲੈਵਲ ਦੇ ਉੱਪਰ ਜਿਸ ਤਰ੍ਹਾਂ ਪਤਾ ਲੱਗਿਆ, ਅਸੀਂ ਇੱਥੇ ਜਿਹੜਾ ਹੈਗਾ ਜੀ ਆਪਣੀ ਪ੍ਰੋਪਰ ਨਾਕਾਬੰਦੀ ਜਿਹੜੀ ਹੈਗੀ ਡੇਲੀ ਬੇਸਿਸ ਦੇ ਉੱਪਰ ਤੈਨਾਤ ਕਰਾਂਗੇ, ਤਾਂ ਜੋ ਇਸ ਤਰ੍ਹਾਂ ਦੀ ਜਿਹੜੀ ਅੱਜ ਸਾਨੂੰ ਘਟਨਾਵਾਂ ਜਿਹੜੀਆਂ ਹੈਗੀਆਂ, ਇਸ ਤਰ੍ਹਾਂ ਦੀ ਡਰੱਗ ਪੈਡਲਿੰਗ ਜਿਹੜੀ ਹੈਗੀ ਹੈ, ਉਹਨੂੰ ਆਪਾਂ ਅਵੋਇਡ ਕਰ ਸਕੀਏ।
ਇਹਦੇ ਵਿੱਚ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਇਹਨੂੰ ਆਪਾਂ ਬੜੀ ਗੰਭੀਰਤਾ ਦੇ ਨਾਲ ਸਾਡੇ ਐਸਐਸਪੀ ਸਾਹਿਬ ਦੀ ਮੇਜ਼ਬਾਨੀ ਹੇਠ ਜਿਹੜਾ ਹੈਗਾ ਸਾਡੀ ਡੇ ਟੂ ਡੇ ਦੇ ਵਿੱਚ ਕੋਈ ਨਾ ਕੋਈ ਪ੍ਰਗਤੀ ਜਿਹੜੀ ਹੈਗੀ ਇਹਦੇ ਵਿੱਚ ਲੱਗੇ ਹੋਏ ਆ, ਤੇ ਅਸੀਂ ਬਿਲਕੁਲ ਤਨਦੇਹੀ ਦੇ ਨਾਲ ਇਸ ਡਰੱਗ ਮੈਨੇਸ ਨੂੰ ਖਤਮ ਕਰਨ ਵਾਸਤੇ ਸਾਡੀ ਪੁਰਜ਼ੋਰ ਜਿਹੜੀ ਹੈਗੀ ਕੋਸ਼ਿਸ਼ ਚੱਲ ਰਹੀ ਹੈ ਤੇ ਇਹਨੂੰ ਆਪਾਂ ਖਤਮ ਕਰਕੇ ਹੀ ਆਰਾਮ ਨਾਲ ਬੈਠਾਂਗੇ।
ਸਰ, ਜਿਸ ਤਰੀਕੇ ਨਾਲ ਮੁਹਿੰਮ ਚਲਾ ਰਹੀ ਹੈ, ਲੋਕ ਸਾਹਮਣੇ ਆ ਰਹੇ ਨੇ, ਨਸ਼ਿਆਂ ਜਿਹੜਾ ਅਗਰ ਵੇਚ ਰਹੇ ਹੋ ਉਜਾਗਰ ਵੀ ਕਰ ਰਹੇ, ਲੱਗ ਰਿਹਾ ਕਿ ਜਿਹੜੀ ਠੱਲ ਪਏਗੀ ਯੁੱਧ ਨਸ਼ਾ ਵਿਰੁੱਧ ਜਿਹੜਾ ਮੁਹਿੰਮ ਤੁਹਾਡੇ ਵੱਲੋਂ ਚਲਾਈ ਜਾਂਦੀ ਸਰਕਾਰ ਵੱਲੋਂ?
ਦੇਖੋ, ਜਿਵੇਂ ਕਿ ਇਹ ਵੀਡੀਓ ਜਿਹੜੀ ਵਾਇਰਲ ਹੋਈ ਹੈ, ਜਿਹੜਾ ਵੀ ਜਿਸ ਬੰਦੇ ਨੇ, ਜਿਹੜਾ ਇੱਕ ਸੁਸਾਇਟੀ ਦੇ ਵਿੱਚ ਜਿਹੜੇ ਚੰਗੇ ਇਨਸਾਨ ਵੀ ਹੈਗੇ ਆ, ਇਹਨਾਂ ਨੇ ਜਿਹੜੀ ਇਹ ਇਨਫੋਰਮੇਸ਼ਨ ਜਿਹੜੀ ਸੀਗੀ ਸਾਡੇ ਤੱਕ ਪਹੁੰਚਾਈ ਹੈ। ਇਸ ਇਨਫੋਰਮੇਸ਼ਨ ਦੇ ਨਾਲ ਜਿਹੜੀ ਹੈਗੀ ਅਸੀਂ ਹਰਕਤ ਦੇ ਵਿੱਚ ਆਏ, ਆਲਰੇਡੀ ਵੀ ਆਪਾਂ ਇਸ ਕੰਮ ਦੇ ਵਿੱਚ ਲੱਗੇ ਹੋਏ ਆ, ਲੇਕਿਨ ਜਿਹੜੀ ਗਰਾਊਂਡ ਲੈਵਲ ਦੇ ਉੱਪਰ ਜਿਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲਦੀ ਹੈ, ਉਹ ਸਾਡੇ ਲਈ ਜਿਹੜੀ ਹੈਗੀ ਬੜੀ ਬੈਨੀਫੀਸ਼ੀਅਲ ਹੁੰਦੀ ਹੈ। ਇਸ ਤਰ੍ਹਾਂ ਦੀ ਇਨਫੋਰਮੇਸ਼ਨ ਦੇ ਨਾਲ ਅਸੀਂ ਜਿਹੜੀ ਹੈਗੀ ਆਪਣੀ ਮੁਹਿੰਮ ਜਿਹੜੀ ਹੈਗੀ, ਆਪਣੇ ਜਿਹੜਾ ਕਾਰਗੁਜ਼ਾਰੀ ਜਿਹੜੀ ਹੈਗੀ, ਉਹਨੂੰ ਹੋਰ ਥੋੜ੍ਹਾ ਨਾ ਆਪਾਂ ਸਟਰੈਂਥ ਕਰਾਂਗੇ। ਤੇ ਇਸ ਤੁਹਾਡੇ ਰਾਹੀਂ ਜਿਹੜਾ ਹੈਗਾ ਮੈਂ ਪਬਲਿਕ ਨੂੰ ਵੀ ਅਪੀਲ ਕਰਾਂਗਾ ਕਿ ਇਸ ਤਰ੍ਹਾਂ ਦੀ ਅਗਰ ਕੋਈ ਗਰਾਊਂਡ ਲੈਵਲ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਹ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਸਾਡੇ ਜਿਹੜੇ ਹੈਗੇ ਆ ਸੇਫ ਪੰਜਾਬ ਜਿਹੜੀ ਹੈਗੀ ਸਾਡੀ ਇੱਕ ਟਿਪ ਲਾਈਨ ਜਿਹੜੀ ਚੱਲਦੀ ਹੈ, ਉਹ ਵੀ ਮੈਂ ਪਬਲਿਕ ਨੂੰ ਅਪੀਲ ਕਰਦਾ ਹਾਂ ਕਿ ਉਹਦੇ ਵਿੱਚ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਬਿਲਕੁਲ ਗੁਪਤ ਰੱਖੀ ਜਾਂਦੀ ਹੈਗੀ ਹੈ। ਉਹ ਵੀ ਜਿਹੜਾ ਪੋਰਟਲ ਜਿਹੜਾ ਹੈਗਾ ਉਹਦੀ ਵੱਧ ਤੋਂ ਵੱਧ ਵਰਤੋਂ ਕਰੋ, ਤਾਂ ਜੋ ਅਸੀਂ ਇਕੱਠੇ ਮਿਲ ਕੇ ਪਬਲਿਕ ਐਂਡ ਪੁਲਿਸ ਜਿਹੜੀ ਹੈਗੀ ਹੈ, ਪਬਲਿਕ ਇਕੱਠੇ ਮਿਲ ਕੇ ਅਸੀਂ ਇਹ ਜਿਹੜਾ ਡਰੱਗ ਜਿਹੜਾ ਮੈਨੇਸ ਹੈ, ਇਹ ਜਿਹੜੀ ਡਰੱਗ ਦੀ ਜਿਹੜੀ ਆਪਾਂ ਵਾਰ ਅਗੇਂਸਟ ਡਰੱਗ ਜਿਹੜੀ ਲੜ ਰਹੇ ਹਾਂ, ਇਹਦੇ ਵਿੱਚ ਸਕਸੈਸਫੁਲੀ ਜਿਹੜਾ ਹੈਗਾ ਆਪਾਂ ਇਹਦੇ ਵਿੱਚ ਜਿੱਤ ਹਾਸਲ ਕਰੀਏ।
ਇੱਕ ਸਰ, ਲਾਂਬਾ ਸਾਹਿਬ ਸੀਗੇ ਤੇ ਉਹਨਾਂ ਨੇ ਚੌਕੀ ਬਣਾਉਣ ਦਾ ਇੱਥੇ ਕੀਤਾ ਸੀ, ਕੰਮ ਵੀ ਹੋਇਆ, ਥੋੜਾ ਜਿਹਾ ਕੰਮ ਰਹਿੰਦਾ ਹੈ, ਚੌਕੀ ਮਤਲਬ ਸ਼ੁਰੂ ਨਹੀਂ ਹੋਇਆ ਇੱਥੇ ਹਸਪਤਾਲ ਦੇ ਅੰਦਰ ਹੀ।
ਦੇਖੋ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਇਹਦੇ ਵਿੱਚ ਆਲਰੇਡੀ ਸਾਡੇ 5 ਮੁਲਾਜ਼ਮ ਜਿਹੜੇ ਹੈਗੇ ਆ ਉਹ ਤੈਨਾਤ ਹੈ। ਉਹ 5 ਮੁਲਾਜ਼ਮਾਂ ਦੀ ਤੈਨਾਤੀ ਦਾ ਕਾਰਨ ਹੀ ਇਹ ਹੁੰਦਾ ਕਿ ਇੱਧਰਲੇ ਪਾਸੇ ਕਿਸੇ ਤਰ੍ਹਾਂ ਦਾ ਸਸਪੀਸ਼ੀਅਸ ਕੋਈ ਡਰੱਗ ਪੈਡਲਿੰਗ ਦੀ ਗੱਲ ਆਉਂਦੀ ਹੈ, ਉਹਦੇ ਉੱਪਰ ਉਹ ਨਕੇਲ ਪਾਉਣ। ਲੇਕਿਨ ਦੇਖੋ ਕਿ ਉਹਨਾਂ ਦੀ ਪ੍ਰੈਜ਼ੈਂਸ ਦੇ ਬਾਵਜੂਦ ਵੀ ਅਗਰ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਹੋਇਆ ਤੇ ਸਾਡੇ ਨੋਟਿਸ ਦੇ ਵਿੱਚ ਆਇਆ, ਇਹ ਬੜੀ negligence on part of police officer ਜਿਹੜੇ ਇੱਥੇ ਸੀਗੇ। ਇਹਨਾਂ ਨੂੰ ਆਪਾਂ ਗੰਭੀਰਤਾ ਨਾਲ ਲੈ ਰਹੇ ਹਾਂ। ਇਹਨਾਂ ਦੀ ਆਪਾਂ ਪ੍ਰੋਪਰ ਜਿਹੜਾ ਹੈ ਮੈਂ ਵੈਰੀਫਾਈ ਕਰੂੰਗਾ, ਦੇਖਦੇ ਹਾਂ ਕਿ ਕਿਸ ਬੰਦੇ ਦੀ ਕੀ ਨਲਾਇਕੀ ਸੀਗੀ, ਉਹਦੇ ਅਕੋਰਡਿੰਗਲੀ ਉਹਦੇ ਅਗੇਂਸਟ ਆਪਾਂ ਲੀਗਲ ਐਕਸ਼ਨ ਵੀ ਲਵਾਂਗੇ।
ਸਰ, ਵੀਡੀਓ ਦੇ ਵਿੱਚ ਜਿਹੜਾ ਵਿਅਕਤੀ ਹੈ ਉਸ ਖਿਲਾਫ ਵੀ ਕੋਈ ਕਾਰਵਾਈ ਕੀਤੀ ਜਾਏਗੀ, ਕਿਉਂਕਿ ਉਸਨੇ ਮੰਨਿਆ ਹੈ ਕਿ ਉਹ
ਦੇਖੋ, ਇਹਦੇ ਵਿੱਚ ਨਾ ਉਸ ਬੰਦੇ ਨੂੰ ਆਇਡੈਂਟੀਫਾਈ ਕਰਨ ਵਾਸਤੇ ਮੇਰੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ, ਸੀਆਈਏ ਦੀ ਟੀਮ ਜਿਹੜੀ ਹੈਗੀ ਹੈ, ਲੋਕਲ ਪੁਲਿਸ ਦੀ ਜਿਹੜੀ ਟੀਮ ਹੈਗੀ, ਉਹ ਗਏ ਆਪਾਂ ਰਵਾਨਾ ਕੀਤੇ ਹੋਏ ਆ। ਉਹ ਫਿਲਹਾਲ ਸਾਡੇ ਕੋਲ ਕੁਝ ਕਲੂਜ਼ ਹੈਗੇ ਆ ਤੇ ਉਹਨੂੰ ਆਪਾਂ ਜਲਦ ਹੀ ਜਿਹੜਾ ਹੈਗਾ ਉਸ ਨਸ਼ੇ ਦੀ ਰਿਕਵਰੀ ਸਮੇਤ ਗ੍ਰਿਫਤਾਰ ਕਰਕੇ ਜੋ ਵੀ ਲੀਗਲ ਕਾਰਵਾਈ ਹੈਗੀ ਉਹ ਅਮਲ 'ਚ ਲਿਆਵਾਂਗੇ।
ਇੱਕ ਸਰ, ਇੱਥੇ ਇਸ ਰੋਡ ਤੇ ਅਨਲੀਗਲ ਦੁਕਾਨਾਂ ਬਹੁਤ ਹੈ। ਪਹਿਲੇ ਵੀ ਐਸਐਸਪੀ ਸਾਹਿਬ ਸੀਗੇ, ਪੁਲਿਸ ਨੇ ਕਿਹਾ ਸੀ ਆਪਾਂ ਨਗਰ ਨਿਗਮ ਨੂੰ ਲਿਖਾਂਗੇ ਕਿ ਇਹਨਾਂ ਦੇ ਖਿਲਾਫ ਐਕਸ਼ਨ ਲੈਣ, ਤਾਂ ਕਿ ਇੱਥੇ ਜਿਹੜੇ ਅਨਸਰ ਇਕੱਠਾ ਹੁੰਦੇ ਇਕੱਠਾ ਨਾ ਹੋਵੇ। ਕਿਆ ਸਰ ਇਦਾਂ ਦਾ ਕੋਈ ਆਨਸਰ?
ਹਾਂ, ਇਹ ਜਿਹੜੀ ਦੁਕਾਨਾਂ ਵਾਲੀ ਗੱਲ ਕਹੀ ਹੈ, ਡੈਫੀਨੇਟਲੀ ਇਹ ਜਿਹੜਾ ਤੁਸੀਂ ਸਾਨੂੰ ਮੈਸੇਜ ਦਿੱਤਾ, ਇਹ ਜ਼ਰੂਰ ਆਪਾਂ ਡੀਸੀ ਸਾਹਿਬ ਨਾਲ ਕਨਵੇ ਕਰਾਂਗੇ, ਪਰ ਐਜ਼ ਪਰ ਲੋ ਜਿਸ ਤਰ੍ਹਾਂ ਦੇ ਵੀ ਉਹ ਸਾਨੂੰ ਡਾਇਰੈਕਸ਼ਨ ਦੇਗੇ, ਆਪਾਂ ਉਹਨੂੰ ਵਿੱਚ ਲਿਆਵਾਂਗੇ। ਇਹ ਇਨਫੋਰਮੇਸ਼ਨ ਮਿਲਣ ਦੇ ਸੰਬੰਧ ਵਿੱਚ ਨਾ ਆਪਾਂ ਏਰੀਆ ਦੇ ਵਿੱਚ ਜਿਹੜਾ ਹੈਗਾ ਉਹਨੂੰ ਕੋਰਡਨ ਸਰਚ ਕਰਕੇ ਵੀ ਆਪਾਂ ਜਿਹੜੀ ਹੈਗੀ ਹੈ ਕੋਰਡਨ ਕਰਕੇ ਉਹਨੂੰ ਪ੍ਰੋਪਰਲੀ ਜਿਹੜਾ ਹੈਗਾ ਏਰੀਆ ਨੂੰ ਸਰਚ ਕਰਾਂਗੇ, ਜਿਵੇਂ ਕਿ ਸਿਵਲ ਹਸਪੀਟਲ ਦੇ ਪ੍ਰਮਾਈਸਿਸ ਜਿਹੜੇ ਹੈਗੇ ਆ, ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇਸ ਤਰ੍ਹਾਂ ਦੀ ਡਰੱਗ ਪੈਡਲਿੰਗ ਦੀ ਇਨਫੋਰਮੇਸ਼ਨ ਆਉਂਦੀ ਹੈ। ਡਰੱਗਸ ਦੇ ਨਾਲ ਨਾਲ ਇਹ ਵੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਅਸੀਂ ਜਿਹੜੇ ਗੈਂਗਸਟਰ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਸਾਡੇ ਵੱਲੋਂ ਡੇ ਟੂ ਡੇ ਬੇਸਿਸ ਦੇ ਉੱਪਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਸਾਡੇ ਕੋਲ ਜਿੰਨੇ ਵੀ ਜਿਹੜੇ ਸਾਡੇ ਗੈਂਗਸਟਰ, ਚਾਹੇ ਉਹ ਜੇਲ੍ਹਾਂ ਦੇ ਵਿੱਚ ਚਾਹੇ ਬੇਲ ਆਊਟ ਹੈਗੇ ਆ, ਉਹਨਾਂ ਦੀ ਪ੍ਰੋਪਰ ਆਪਾਂ ਲਿਸਟ ਬਣਾਈ ਹੋਈ ਹੈ। ਤਾਂ ਉਹ ਸਾਰੇ ਜਿਹੜੇ ਹੈਗੇ ਆਪਾਂ ਜਿਹੜੇ ਉਹ ਆਪਾਂ ਉਹ ਕਰ ਰਹੇ ਹਾਂ, ਉਹਨਾਂ ਨੂੰ ਜੇਲ੍ਹਾਂ ਤੋਂ ਲਿਆ ਕੇ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਤਾਂ ਉਹਨਾਂ ਨੂੰ ਲਿਆ ਕੇ ਪ੍ਰੋਪਰ ਪੁੱਛਗਿੱਛ ਚੱਲ ਰਹੀ ਹੈ। ਤੇ ਡੇਲੀ ਬੇਸਿਸ ਦੇ ਉੱਪਰ ਵੀ ਜਿਹੜੇ ਹੈਗੇ ਗੈਂਗਸਟਰ ਜਿਹੜੇ ਹੈਗੇ, ਉਹਨਾਂ ਦੇ ਨਾਲ ਦੇ ਐਸੋਸੀਏਟਸ ਜਿਹੜੇ ਹੈਗੇ ਆ, ਉਹਨਾਂ ਨੂੰ ਲਿਆ ਕੇ ਜਿਹੜੇ ਹੈਗੇ ਆਪਾਂ ਪ੍ਰੋਪਰ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ।
ਇੱਕ ਸਰ, ਪੰਜਾਬ ਸਰਕਾਰ ਨੇ ਆਰਡਰ ਜਾਰੀ ਕੀਤਾ 15 ਅਗਸਤ के मद्देनजर कि रात में भी स्पेशल नाइट को कोई नाका कितने सर लग रहे हैं अपने डिस्ट्रिक्ट में?
ਨਹੀਂ, ਸਾਡੀ ਜਿਹੜੀ ਨਾਈਟ ਡੋਮੀਨੇਸ਼ਨ ਜਿਹੜੀ ਹੈਗੀ ਆ, ਉਹ ਬਿਲਕੁਲ ਉਹਦੀ ਇਨ ਬਿਨ ਪਾਲਣਾ ਜਿਹੜੀ ਹੋ ਰਹੀ ਹੈ ਉਹਦੀ। ਇਹਦੇ ਵਿੱਚ ਜਿਹੜੇ ਹੈਗੇ ਡੇਲੀ ਬੇਸਿਸ ਦੇ ਉੱਪਰ ਸਾਡੇ ਜਿਹੜਾ ਹੈਗਾ ਇੱਕ ਆਫੀਸਰ ਨਿਕਲਦਾ ਹੈ ਤੇ ਹਰ ਇੱਕ ਸਬ ਡਿਵੀਜ਼ਨ ਦੇ ਵਿੱਚ ਇੱਕ SHO oblique additional SHO ਜਿਹੜਾ ਉਹ ਬਾਹਰ ਹੁੰਦਾ ਹੈ। ਰੈਗੂਲਰ ਚੈਕਿੰਗ ਚੱਲ ਰਹੀ ਹੈ, ਲੇਕਿਨ ਫਿਰ ਵੀ ਆਪਾਂ ਜਿਹੜਾ ਹੈਗਾ ਜਿਵੇਂ ਤੁਸੀਂ ਦੱਸ ਰਹੇ ਹੋ, ਆਪਾਂ ਨੂੰ ਹੋਰ ਦੁਬਾਰਾ, because ਹੁਣ 15 ਅਗਸਤ ਵੀ ਆਉਣ ਵਾਲੀ ਹੈ, ਇਹਨੂੰ ਮੱਦੇ ਰੱਖਦੇ ਹੋਏ ਆਪਾਂ ਹੋਰ ਦੁਬਾਰਾ ਜਿਹੜੀ ਹੈ ਨਾਈਟ ਡੋਮੀਨੇਸ਼ਨ ਨੂੰ ਇਨਕਰੀਜ਼ ਕਰਾਂਗੇ।